ਛੋਟੇ ਹੁੰਦੇ ਨੂੰ ਹੀ ਮਾਂ ਗੁਰੂ ਘਰ ਨਾਲ ਜੋੜ ਕੇ ਰੱਖ ਰਹੀ ਸੀ। ਨਾਮ ਬਾਣੀ ਦੇ ਲੜ ਲਾ ਕੇ ਗੁਰੂ ਕੀਆਂ ਸਾਖੀਆਂ ਸੁਣਾਉਂਦੀ ਰਹੀ। ਉਹ ਲੋਕਾਂ ਦੇ ਘਰਾਂ 'ਚ ਸਫਾਈ ਕਰਦੇ ਸਨ, ਲੋਕਾਂ ਦਾ ਪਾਇਆ ਗੰਦ ਸੰਭਾਲਦੇ। ਮਹੀਨੇ ਦੇ ਮਹੀਨੇ ਜਦ ਮਸੰਦ ਆਉਂਦੇ ਤਾਂ ਮਾਂ ਬਾਲ ਨੂੰ ਕਹਿੰਦੀ, ਜਾ ਪੁੱਤ, ਆਹ ਦਸਵੰਧ ਗੁਰੂ ਦਾ ਹੈ, ਮਸੰਦਾਂ ਤੱਕ ਪਹੁੰਚਾ ਦੇ। ਉਹ ਬਾਲ ਐਵੇਂ ਹੀ ਕਰਦਾ, ਪਰ ਮਸੰਦ ਉਹ ਤਾਂ ਕਿਸੇ ਹੋਰ ਰਾਹ ਜਾ ਰਹੇ ਸਨ। ਬਾਲ ਨੂੰ ਵੇਖ ਕੇ ਦੂਰੋਂ ਬੋਲਦੇ, ਓਏ ਅਛੂਤਾ, ਨੇੜੇ ਨਾ ਆਈਂ, ਦੂਰ ਹੀ ਰੱਖ ਕੇ ਚਲਾ ਜਾ ਦਸਵੰਧ, ਮਤਾਂ ਕਿਤੇ ਸਾਨੂੰ ਵੀ ਭ੍ਰਿਸ਼ਟ ਕਰੇਂ। ਉਸ ਨੂੰ ਮਸੰਦ ਗੁਰੂ ਕੀਆਂ ਉਹਨਾਂ ਸਾਖੀਆਂ ਜੋ ਮਾਂ ਉਸ ਨੂੰ ਸੁਣਾਉਂਦੀ ਸੀ ਵਿੱਚ ਦਿਸਦੇ ਸਿੱਖਾਂ ਨਾਲੋਂ ਜਮਾਂ ਭਿੰਨ ਲੱਗਦੇ। ਉਹ ਜਾ ਕੇ ਮਾਂ ਨੂੰ ਕਹਿੰਦਾ, ਮਾਂ, ਜਿਹੇ ਮਸੰਦ ਨੇ ਗੁਰੂ ਵੀ ਉਹੋ ਜਿਹਾ ਹੀ ਹੋਊ। ਨਾ ਪੁੱਤ, ਇੰਜ ਨਹੀਂ ਕਹੀਦਾ, ਗੁਰੂ ਬੇਅੰਤ ਹੈ ਪੁੱਤ, ਗੁਰੂ ਗੁਰੂ ਹੁੰਦਾ ਹੈ ਤੇ ਮਸੰਦ ਮਸੰਦ। ਮਾਂ ਨੇ ਮਿੱਠੀ ਝਿੜਕ ਨਾਲ ਵਰਜਣਾ। ਪਰ ਮਸੰਦ ਤਾਂ ਮਸੰਦ ਸਨ। ਹਰ ਵਾਰ ਉਸ ਬਾਲ ਤੇ ਉਸਦੇ ਨਾਲ ਆਏ ਉਸਦੇ ਮਿੱਤਰਾਂ ਨਾਲੋਂ ਬੁਰੇ ਤੋਂ ਬੁਰਾ ਵਤੀਰਾ ਕਰਦੇ। ਉਹ ਬਾਲ ਜਾ ਕੇ ਗੁੱਸਾ ਮਾਂ ਤੇ ਕੱਢਦਾ, ਮੈਂ ਹੁਣ ਨਹੀਂ ਜਾਣਾ ਮਾਂ, ਤੂੰ ਆਪ ਲੈ ਜਾਇਆ ਕਰ ਦਸਵੰਧ। ਨਾ ਪੁੱਤ, ਗੁਰੂ ਦਾ ਹੁਕਮ ਹੈ, ਸਿੱਖ ਨੇ ਦਸਵੰਧ ਗੁਰੂ ਅੱਗੇ ਭੇਟ ਕਰਨਾ ਹੀ ਹੈ ਪੁੱਤ। ਗੁਰੂ ਵਡਿਆਈਆਂ ਦਿੰਦਾ ਹੁੰਦਾ, ਗੁਰੂ ਗੁਰੂ ਹੁੰਦਾ ਤੇ ਮਸੰਦ ਮਸੰਦ। ਮਾਂ ਹਰ ਹੀਲੇ ਉਸਦਾ ਗੁਰੂ ਨਾਲ ਪ੍ਰੇਮ ਬਣਾ ਕੇ ਰੱਖਣਾ ਚਾਹੁੰਦੀ ਸੀ। ਇੱਕ ਵਾਰ ਦਸਵੰਧ ਦੇਣ ਗਏ ਹੋਏ ਸਨ ਤੇ ਪੈਸੇ ਰੱਖਣ ਲੱਗੇ ਹੱਥ ਮਸੰਦ ਦੇ ਪੈਰ ਦੇ ਅੰਗੂਠੇ ਨਾਲ ਛੂਹ ਗਿਆ। ਤੇਰੀ ਐਸੀ ਕੀ ਤੈਸੀ ਨੀਚ ਜਾਤ ਦੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨੇੜੇ ਢੁੱਕਣ ਦੀ ਕਮਜਾਤਾ। ਤੇ ਇਹ ਕਹਿੰਦਿਆਂ ਮਸੰਦਾਂ ਨੇ ਉਸਨੂੰ ਧੱਕੇ ਮਾਰ ਕੇ ਭਜਾ ਦਿੱਤਾ। ਉਹ ਅੱਖਾਂ ਵਿੱਚੋਂ ਨੀਰ ਸੁੱਟਦਾ ਹੋਇਆ ਘਰ ਜਾ ਕੇ ਮਾਂ ਦੀ ਗੋਦੀ ਵਿੱਚ ਪੈ ਗਿਆ ਤੇ ਬੋਲਿਆ, ਪਤਾ ਨਹੀਂ ਮਾਂ ਗੁਰੂ ਕਦੋਂ ਤੇ ਕਿਹੜੀ ਵਡਿਆਈ ਦਊਗਾ, ਪਰ ਮੇਰੇ ਤੋਂ ਮਸੰਦਾਂ ਕੋਲ ਹੁਣ ਹੋਰ ਨਹੀਂ ਜਾਇਆ ਜਾਂਦਾ। ਸਾਡਾ ਦਸਵੰਧ ਤਾਂ ਮਨਜ਼ੂਰ ਹੈ, ਪਰ ਸਾਡੀ ਸ਼ੋਅ ਨਾਲ ਅਪਵਿੱਤਰ ਹੋ ਜਾਂਦੇ ਨੇ ਮਸੰਦ। ਤੈਨੂੰ ਪਤਾ ਹੈ ਮਾਂ, ਅੱਜ ਉਹਨਾਂ ਮੈਨੂੰ ਧੱਕੇ ਮਾਰੇ। ਤੇ ਇਹ ਕਹਿੰਦਿਆਂ ਉਸਦੀ ਧਾਹ ਨਿਕਲ ਗਈ। ਗੁਰੂ ਗੁਰੂ ਹੁੰਦਾ ਪੁੱਤ ਤੇ ਮਸੰਦ ਮਸੰਦ। ਗੁਰੂ ਜ਼ਰੂਰ ਬੋੜੀ ਕਰਦਾ ਤੇ ਵਡਿਆਈ ਦਿੰਦਾ। ਮਾਂ ਐਨਾ ਹੌਲੀ ਮੂੰਹ ਵਿੱਚ ਬੋਲੀ ਕਿ ਸ਼ਾਇਦ ਮੁੰਡੇ ਨੂੰ ਵੀ ਨਹੀਂ ਸੁਣਿਆ। ਕਈ ਵਰ੍ਹੇ ਬੀਤ ਗਏ, ਪਰ ਇਹ ਸਭ ਐਵੇਂ ਚੱਲਦਾ ਰਿਹਾ। ਹੁਣ ਉਹ ਵੱਡਾ ਹੋ ਗਿਆ ਸੀ। ਦਿੱਲੀ ਵਿੱਚ ਸਾਕਾ ਵਾਪਰ ਗਿਆ। ਉਹ ਚਾਂਦਨੀ ਚੌਕ ਦੇ ਨੇੜੇ ਹੀ ਆਪਣੇ ਘਰ ਵਿੱਚ ਕੁਝ ਉਦਾਸ ਬੈਠਾ ਸੀ। ਭਾਈ ਨਾਨੂ ਜੀ ਦਾ ਪੁੱਤਰ ਉਸ ਕੋਲ ਭੱਜਾ ਆਇਆ ਤੇ ਕਹਿਣ ਲੱਗਾ, ਤੈਨੂੰ ਸ਼ਾਹ ਜੀ ਨੇ ਬੁਲਾਵਾ ਘੱਲਿਆ, ਕੋਈ ਜ਼ਰੂਰੀ ਕੰਮ ਹੈ, ਕਹਿੰਦੇ ਸੀ ਛੇਤੀ ਆਵੇ। ਉਸ ਨੂੰ ਭਾਈ ਲੱਖੀ ਸ਼ਾਹ ਨੇ ਸੁਨੇਹਾ ਭਿਜਵਾਇਆ ਸੀ। ਉਹ ਜਾ ਪੇਸ਼ ਹੋਇਆ। ਕਈ ਸਿੱਖ ਬੈਠੇ ਸਨ। ਉਸ ਦਾ ਪਿਤਾ ਵੀ ਉੱਥੇ ਹੀ ਸੀ। ਭਾਈ ਨਾਨੂ ਜੀ ਦਾ ਘਰ ਉਹਨਾਂ ਦੇ ਘਰ ਤੋਂ ਨੇੜੇ ਹੀ ਤਾਂ ਸੀ, ਕੂਚੇ ਦਿਲ ਵਾਲੀ। ਸ਼ਾਹ ਜੀ ਸਮੇਤ ਲਗਭਗ ਸਭ ਸਿੱਖਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਉਹ ਆਪਸ ਵਿੱਚ ਹਜੇ ਵੀ ਸਲਾਵਾਂ ਕਰ ਰਹੇ ਸਨ। ਇਹ ਇੱਕ ਪਾਸੇ ਨੁੱਕਰ ਵਿੱਚ ਜਾ ਬੈਠ ਗਿਆ।
ਭਾਈ ਲੱਖੀ ਸ਼ਾਹ ਨੇ ਕੁਝ ਚਿਰ ਮਗਰੋਂ ਭਾਈ ਨਾਨੂ ਜੀ ਦੇ ਪੁੱਤਰ ਨਾਇਕ ਨੂੰ ਪੁੱਛਿਆ, ਗਿਆ ਨਹੀਂ ਤੂੰ ਅਜੇ ਉਸ ਨੂੰ ਸੱਦਣ? ਉਹ ਤਾਂ ਕਦ ਦਾ ਆਇਆ ਬੈਠਾ ਹੈ ਜੀ, ਉਹ ਦੇਖੋ। ਤੇ ਨਾਇਕ ਨੇ ਨੁੱਕਰ ਵੱਲ ਇਸ਼ਾਰਾ ਕੀਤਾ। ਗੁਰੂ ਪ੍ਰੇਮ ਵਿੱਚ ਭਿੱਜਾ ਉਹ ਇੱਕ ਪਾਸੇ ਨੁੱਕਰ ਵਿੱਚ ਭੁੰਜੇ ਬੈਠਾ ਸੀ। ਚੁੱਪ ਸੀ, ਸ਼ਾਂਤ ਸੀ, ਪਰ ਸ਼ੋਰ ਉਸਦੇ ਅੰਦਰ ਤਾਂ ਅੰਤਾਂ ਦਾ ਸੀ। ਚਾਂਦਨੀ ਚੌਂਕ ਵਿੱਚ ਵਾਪਰੇ ਸਾਕੇ ਦੀ ਸਾਰੀ ਤਸਵੀਰ ਉਸਦੇ ਅੰਦਰ ਚੱਲ ਰਹੀ ਸੀ। ਲੋਕ ਤਰਾਹ-ਤਰਾਹ ਕਰ ਰਹੇ ਸਨ। ਜ਼ਾਲਮਾਂ ਚਾਹੇ ਭਾਣਾ ਵਰਤਾ ਦਿੱਤਾ ਸੀ, ਪਰ ਡਰੇ ਹੋਏ ਉਹ ਵੀ ਬਹੁਤ ਸਨ। ਲਾਲ ਕਿਲ੍ਹੇ ਵੱਲ ਭੱਜਾ ਜਾ ਰਿਹਾ ਕਾਜੀ ਵਹਾਬ ਅਲੀ ਪਤਾ ਨਹੀਂ ਛੋਟੇ ਜਿਹੇ ਸਫ਼ਰ ਦੌਰਾਨ ਕਿੰਨੀ ਵਾਰ ਡਿੱਗਾ। ਲਾਲ ਕਿਲ੍ਹਾ ਵੀ ਕਾਲਾ ਹੋ ਗਿਆ ਸੀ। ਬੱਦਲ ਜਾਪਦਾ ਸੀ ਦਿੱਲੀ ਦੇ ਸਿਰ ਸਾਰੇ ਹੀ ਫਟ ਜਾਣਗੇ। ਕਹਿਰਾਂ ਦੀ ਗਰਜਨ ਸੀ ਤੇ ਸੈਂਕੜੇ ਬਿਜਲੀਆਂ ਤਾੜ-ਤਾੜ ਕਰਦੀਆਂ ਡਿੱਗ ਰਹੀਆਂ ਸਨ। ਅੱਜ ਤਾਂ ਜਾਪਦਾ ਹੈ ਦਿੱਲੀ ਤਬਾਹ ਹੀ ਹੋ ਜਾਵੇਗੀ। ਉਹ ਨੁੱਕਰ ਵਿੱਚ ਬੈਠਾ-ਬੈਠਾ ਇੱਕਦਮ ਬੋਲਿਆ। ਭਾਈ ਲੱਖੀ ਸ਼ਾਹ ਉਸ ਵੱਲ ਤੱਕਦਿਆਂ ਬੋਲੇ, ਤੇਰੀ ਇੱਕ ਸੇਵਾ ਲੱਗੀ ਆ ਭਾਈ, ਨਿਭਾਵੇਂਗਾ? ਪਰ ਉਹ ਕੁਝ ਨਹੀਂ ਬੋਲਿਆ। ਜੈਤਿਆ, ਬੋਲਦਾ ਨਹੀਂ ਭਾਈ? ਉਸ ਦੇ ਪਿਤਾ ਭਾਈ ਆਗਿਆ ਰਾਮ ਜੀ ਬੋਲੇ। ਇਹ ਭਾਈ ਜੈਤਾ ਸੀ। ਹਾਂ ਭਾਈ ਜੈਤਿਆ, ਤੂੰ ਲਵੇਂਗਾ ਇਹ ਸੇਵਾ? ਭਾਈ ਲੱਖੀ ਸ਼ਾਹ ਭਾਈ ਜੈਤੇ ਵੱਲ ਦੇਖਦਿਆਂ ਬੋਲੇ, ਪਰ ਉਹ ਅਜੇ ਵੀ ਚੁੱਪ ਰਿਹਾ। ਬੋਲਦਾ ਨਹੀਂ ਭਾਈ, ਕਰੇਂਗਾ ਮਹਾਰਾਜ ਦਾ ਸੀਸ ਸੰਭਾਲਣ ਦੀ ਸੇਵਾ? ਤੇ ਉਸਨੇ ਉਹ ਸ਼ਬਦ ਗਾਉਣਾ ਸ਼ੁਰੂ ਕਰ ਦਿੱਤਾ ਜੋ ਉਹ ਅਕਸਰ ਗਾਉਂਦਾ ਹੁੰਦਾ ਸੀ ਜਦ ਤੋਂ ਮਸੰਦਾਂ ਉਸ ਨਾਲ ਬੁਰਾ ਵਿਹਾਰ ਸ਼ੁਰੂ ਕੀਤਾ ਸੀ। ਸੂਦ ਸੂਦ ਕਰ ਮਾਰ ਉਠਾਇਓ, ਕਹਾ ਕਰੋ ਬਾਪ ਬੀਠਲਾ। ਤੇ ਫਿਰ ਆਪ ਹੀ ਬੋਲਿਆ, ਧੰਨ ਭਾਗ ਮੇਰੇ, ਕੋਈ ਪਿਛਲੇ ਜਨਮਾਂ ਦਾ ਤਪ ਹੀ ਹੋਵੇਗਾ ਜੋ ਆਪ ਸਰਬੱਤ ਸੰਗਤ ਨੇ ਇੰਨਾ ਸੋਚ ਵੀ ਲਿਆ ਕਿ ਸੱਚੇ ਪਾਤਸ਼ਾਹ ਦੀ ਸੀਸ ਨੂੰ ਮੈਂ ਨੀਚ ਜਾਤ ਛੋਹ ਵੀ ਸਕਾਂਗਾ। ਮੈਂ ਧੰਨ ਹੋ ਗਿਆ ਗੁਰੂ ਕੇ ਸਿੱਖੋ, ਧੰਨ ਹੋ ਤੁਸੀਂ ਤੇ ਧੰਨ ਹੈ ਗੁਰੂ। ਕਹਿੰਦਿਆਂ ਭਾਈ ਜੈਤੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹਨਾਂ ਨੂੰ ਮਹਾਰਾਜ ਜੀਆਂ ਦੇ ਬੋਲ ਯਾਦ ਆ ਰਹੇ ਸਨ। ਤੁਸਾਂ ਵੱਡਾ ਕਾਰਜ ਕਰਨਾ ਹੈ ਭਾਈ ਜੀ, ਚਰਨ ਵੀ ਤੁਹਾਡੇ ਤੇ ਸੀਸ ਵੀ ਤੁਹਾਡਾ। ਤੁਸੀਂ ਹੁਕਮ ਕਰੋ ਸ਼ਾਹ ਜੀ, ਤੁਹਾਡਾ ਕਿਹਾ ਸਿਰ ਮੱਥੇ। ਉਹ ਫੇਰ ਬੋਲਿਆ, ਮਹਾਰਾਜ ਦੀ ਦੇਹ ਦੀ ਸੰਭਾਲ ਦਾ ਪ੍ਰਬੰਧ ਅਸਾਂ ਕਰ ਲਿਆ ਭਾਈ, ਪਰ ਸੀਸ ਕੀ ਤੂੰ ਲੈ ਜਾਏਂਗਾ ਅਨੰਦਪੁਰ ਸਾਹਿਬ? ਧੰਨ ਸੱਚੇ ਪਾਤਸ਼ਾਹ, ਮੇਰੇ ਧੰਨ ਭਾਗ। ਆਖਦਿਆਂ ਉਸ ਦੀਆਂ ਅੱਖਾਂ ਭਰ ਆਈਆਂ। ਚਰਨ ਵੀ ਤੁਹਾਡੇ ਤੇ ਸੀਸ ਵੀ ਤੁਹਾਡਾ। ਮਹਾਰਾਜ ਦੇ ਬੋਲ ਮੁੜ ਉਸਦੇ ਕੰਨਾਂ ਵਿੱਚ ਰਸ ਭਰ ਗਏ। ਸੋ ਫੈਸਲਾ ਹੋ ਗਿਆ। ਭਾਰੀ ਤੂਫਾਨ ਵਿੱਚ Bhai Jaita ji ਆਪਣੇ ਸਾਥੀਆਂ ਭਾਈ ਨਾਨੂ ਜੀ, ਉਹਨਾਂ ਦੇ ਪੁੱਤਰ ਨਾਇਕ ਧੂਮਾ ਤੇ ਆਪਣੇ ਪਿਤਾ ਭਾਈ ਆਗਿਆ ਜੀ ਸਮੇਤ ਚਾਂਦਨੀ ਚੌਂਕ ਆਏ। ਮਹਾਰਾਜ ਜੀ ਦੀ ਦੇਹ ਅਤੇ ਸੀਸ ਕੋਲ ਅਜੇ ਵੀ ਬਹੁਤ ਕਰੜਾ ਪਹਿਰਾ ਸੀ, ਪਰ ਜੋ ਵੀ ਉੱਥੇ ਮੌਜੂਦ ਸੀ ਉਸਨੇ ਧੂੜ ਤੋਂ ਡਰਦਿਆਂ ਆਪਣਾ ਚਿਹਰਾ ਹੱਥਾਂ ਦੀ ਓਟ ਲੈ ਕੇ ਢੱਕਿਆ ਹੋਇਆ ਸੀ।
ਲਗਭਗ ਸਾਰੇ ਪਹਿਰੇਦਾਰਾਂ ਨੇ ਵੀ ਆਪਣੇ ਮੂੰਹ ਕੱਪੜਿਆਂ ਨਾਲ ਢੱਕੇ ਹੋਏ ਸਨ। ਭਾਈ ਜੈਤਾ ਤੇ ਬਾਕੀਆਂ ਨੇ ਸ਼ਹੀਦ ਹੋਏ ਤਿੰਨਾਂ ਸਿੱਖਾਂ ਦੀਆਂ ਦੇਹਾਂ ਸੰਭਾਲੀਆਂ ਤੇ ਜਮਨਾ ਕੰਢੇ ਲਿਜਾ ਇਸ਼ਨਾਨ ਕਰਵਾ ਕੇ ਸਸਕਾਰ। ਇਸੇ ਥਾਂ ਭਾਈ ਗੁਰਦਿੱਤਾ ਜੀ ਦੀ ਚਿਖਾ ਪਹਿਲਾਂ ਹੀ ਬਲ ਰਹੀ ਸੀ। ਭਾਈ ਗੁਰਦਿੱਤਾ ਜੀ ਨੇ ਸੱਚੇ ਪਾਤਸ਼ਾਹ ਤੋਂ ਵੱਖ ਹੋਣ ਲੱਗਿਆਂ ਬਚਨ ਲਿਆ ਸੀ ਕਿ ਮਹਾਰਾਜ ਜੀ ਉਹਨਾਂ ਨੂੰ ਸਦਾ ਨਾਲ ਹੀ ਰੱਖਣਗੇ। ਇੱਧਰ ਚਾਂਦਨੀ ਚੌਂਕ ਵਿੱਚ ਜੱਲਾਦ ਦੀ ਤਲਵਾਰ ਚੱਲੀ ਤੇ ਉੱਧਰ ਭਾਈ ਗੁਰਦਿੱਤਾ ਜੀ ਨੇ ਸਵਾਸ ਚੜ੍ਹਾ ਲਏ। ਚਾਰੇ ਗੁਰਸਿੱਖਾਂ ਦਾ ਇਕੱਠਾ ਸਸਕਾਰ ਕੀਤਾ ਗਿਆ। ਹੁਣ ਸੱਚੇ ਪਾਤਸ਼ਾਹ ਦੇ ਸੀਸ ਅਤੇ ਧੜ ਦੀ ਸੰਭਾਲ ਕਰਨੀ ਸੀ। ਭਾਵੇਂ ਕਹਿਰਾਂ ਦੇ ਝੱਖੜ ਨੇ ਇੰਨੀ ਧੂੜ ਉਡਾ ਦਿੱਤੀ ਹੈ ਕਿ ਹੱਥ ਨੂੰ ਹੱਥ ਨਹੀਂ ਦਿਸਦਾ, ਪਰ ਫੇਰ ਵੀ ਮਹਾਰਾਜ ਜੀਆਂ ਦੇ ਧੜ ਅਤੇ ਸੀਸ ਕੋਲ ਬਹੁਤ ਸਖਤ ਪਹਿਰਾ ਹੈ ਤੇ ਸਿਪਾਹੀ ਕਿਸੇ ਨੂੰ ਨੇੜੇ ਨਹੀਂ ਢੁਕਣ ਦਿੰਦੇ। ਘੱਟੋ ਘੱਟ ਦਸ ਚੌਂਕੀਆਂ ਉੱਥੇ ਬਹਾਈਆਂ ਗਈਆਂ ਨੇ। ਭਾਈ ਨਾਨੂ ਜੀ ਚਾਂਦਨੀ ਚੌਂਕ ਹੋ ਆਏ ਸਨ ਤੇ ਘਰ ਆ ਉਹਨਾਂ ਸਭ ਨੂੰ ਦੱਸਿਆ, ਮੈਂ ਆਪਣੇ ਹਜ਼ਾਰਾਂ ਗੱਡੇ ਇਕੱਠੇ ਲਾਲ ਕਿਲ੍ਹੇ ਤੋਂ ਫਤਿਹਪੁਰ ਮਸੀਤ ਵੱਲ ਤੋਰਾਂਗਾ। ਉਹਨਾਂ ਵਿੱਚ ਨਾਰਨੌਲ ਤੋਂ ਲਿਆਂਦੀ ਚੂਨਾ ਕਲੀ ਪਹਿਲਾਂ ਤੋਂ ਹੀ ਭਰੀ ਹੋਈ ਹੈ। ਉਹਨਾਂ ਟਾਂਡਿਆਂ ਵਿੱਚ ਹੀ ਚਾਲੀ ਪੰਜਾਹ ਦੇ ਕਰੀਬ ਗੱਡੇ ਰੂੰ ਦੇ ਲੱਦੇ ਹੋਏ ਹਨ, ਜੋ ਸਾਰੇ ਟਾਂਡਿਆਂ ਦੇ ਵਿਚਕਾਰ ਹੋਣਗੇ। ਕੋਤਵਾਲੀ ਕੋਲ ਪਹੁੰਚਦਿਆਂ ਅਸੀਂ ਟਾਂਡੇ ਇੱਕਦਮ ਸੱਜੇ ਨੂੰ ਕਰ ਦਿਆਂਗੇ ਤੇ ਉਸੇ ਸਮੇਂ ਤੁਸੀਂ ਸਭ ਨੇ ਹਿੰਮਤ ਮਾਰ ਕੇ ਮਹਾਰਾਜ ਜੀਆਂ ਦੀ ਦੇਹ ਸੰਭਾਲ ਲੈਣੀ ਹੈ ਤੇ ਉਹਨਾਂ ਰੂੰ ਦੇ ਗੱਡਿਆਂ ਵਿੱਚੋਂ ਇੱਕ ਵਿੱਚ ਧਰ ਕੇ ਉਸ ਉੱਤੇ ਕੋਈ ਨਿਸ਼ਾਨੀ ਛੱਡ ਦੇਣੀ ਹੈ। ਇਸੇ ਮੌਕੇ ਦੀ ਹਫੜਾ ਦਫੜੀ ਵਿੱਚ ਭਾਈ ਜੈਤਾ ਸੱਚੇ ਪਾਤਸ਼ਾਹ ਜੀ ਦਾ ਸੀਸ ਉਠਾ ਲਵੇਗਾ। ਭਾਈ ਲੱਖੀ ਸ਼ਾਹ ਜੀ ਨੇ ਆਪਣੀ ਬਣਾਈ ਹੋਈ ਸਾਰੀ ਵਿਉਂਤ ਸਿੱਖਾਂ ਨੂੰ ਦੱਸੀ ਤੇ ਆਪਣੇ ਗੱਡੇ ਲੈਣ ਲਈ ਰਾਏ ਸਨਾਹ ਚਲੇ ਗਏ। ਪਰ ਜਦ ਹੀ ਅਸੀਂ ਸੱਚੇ ਪਾਤਸ਼ਾਹ ਦੀ ਦੇਹ ਅਤੇ ਸੀਸ ਉੱਥੋਂ ਪਾਸੇ ਕਰਾਂਗੇ, ਕੁਝ ਸਮੇਂ ਮਗਰੋਂ ਹੀ ਪਹਿਰੇਦਾਰਾਂ ਨੂੰ ਪਤਾ ਲੱਗ ਜਾਏਗਾ ਤੇ ਸਭ ਪਾਸੇ ਰੌਲਾ ਪੈ ਜਾਏਗਾ। Bhai Jaita ji ਨੇ ਆਪਣੇ ਪਿਤਾ ਭਾਈ ਆਗਿਆ ਰਾਮ ਜੀ ਨੂੰ ਕਿਹਾ, ਕਿਉਂ ਨਾ ਅਸੀਂ ਕੋਈ ਸੀਸ ਜਿਹੀ ਚੀਜ਼ ਉਸ ਥਾਂ ਰੱਖ ਦਈਏ ਜਿੱਥੋਂ ਮਹਾਰਾਜ ਜੀ ਦਾ ਸੀਸ ਚੁੱਕਣਾ ਹੈ। ਭਾਈ ਨਾਨੂ ਜੀ ਵੀ ਪਿਓ ਪੁੱਤਰ ਦੇ ਕੋਲ ਹੀ ਖਲੋਤੇ ਸਨ। ਬੋਲੇ, ਸੀਸ ਜਿਹੀ ਚੀਜ਼ ਕਿਉਂ? ਸੀਸ ਹੀ ਕਿਉਂ ਨਹੀਂ? ਭਾਈ ਆਗਿਆ ਰਾਮ ਜੀ ਬੋਲੇ ਤੇ ਭਾਈ ਨਾਨੂ ਤੇ Bhai Jaita ji ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗੇ। ਪਰ ਸੀਸ ਕਿੱਥੋਂ? Bhai Jaita ji ਨੇ ਆਪਣੇ ਪਿਤਾ ਵੱਲ ਤੱਕਦਿਆਂ ਕਿਹਾ, ਤੂੰ ਚੱਲ ਮੇਰੇ ਨਾਲ। ਕਹਿੰਦਿਆਂ ਦੋਵੇਂ ਪਿਓ ਪੁੱਤਰ ਆਪਣੇ ਘਰ ਆ ਗਏ। ਦੇਖ, ਤੂੰ ਕਰੜਾ ਰਹੀਂ ਮੇਰਾ ਪੁੱਤਰ, ਪਰ ਮੁਗਲਾਂ ਨੂੰ ਭੁਲੇਖਾ ਦੇਣ ਲਈ ਜ਼ਰੂਰੀ ਹੈ ਕਿ ਅਸੀਂ ਸੀਸ ਦੀ ਥਾਂ ਤੇ ਕੋਈ ਹੋਰ ਸਿਰ ਟਿਕਾਈਏ। ਸੋ ਤੂੰ ਜੇਰਾ ਕਰ, ਮੈਂ ਅਰਦਾਸ ਕਰਦਾ ਹਾਂ ਕਿ ਮਹਾਰਾਜ ਇਹ ਸੇਵਾ ਮੇਰੀ ਝੋਲੀ ਪਾਉਣ। ਭਾਈ ਆਗਿਆ ਰਾਮ ਜੀ ਨੇ ਭਾਈ ਜੈਤੇ ਨੂੰ ਇੱਕ ਕਿਰਪਾਨ ਫੜਾਉਂਦਿਆਂ ਕਿਹਾ, ਵਾਹਿਗੁਰੂ। ਭਾਈ ਜੈਤੇ ਦੇ ਮੂੰਹੋਂ ਬਸ ਇਹੋ ਨਿਕਲਿਆ। ਐਵੇਂ ਹੀ ਕੀਤਾ ਗਿਆ। ਹੁਣ ਇੱਕਦਮ ਰੌਲਾ ਪੈਣ ਦੀ ਕੋਈ ਗੁੰਜਾਇਸ਼ ਨਹੀਂ ਰਹੀ ਸੀ। ਭਾਈ ਜੈਤਾ ਭਾਈ ਨਾਨੂ ਜੀ ਕੋਲ ਆਏ।
ਭਾਈ ਆਗਿਆ ਰਾਮ ਜੀ ਕਿੱਥੇ ਨੇ? ਭਾਈ ਨਾਨੂ ਜੀ ਨੇ ਆਸੇ-ਪਾਸੇ ਦੇਖਦਿਆਂ ਪੁੱਛਿਆ। ਪਿਤਾ ਜੀ ਲੇਖੇ ਲੱਗ ਗਏ ਨੇ। ਭਾਈ ਜੈਤੋ ਤੋਂ ਇੰਨਾ ਕੁ ਹੀ ਬੋਲ ਹੋਇਆ, ਬਾਕੀ ਗੱਲ ਰੱਤ ਰੰਗੀ ਕਿਰਪਾਨ ਨੇ ਕਹਿ ਦਿੱਤੀ। ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਧੰਨ ਭਾਈ ਆਗਿਆ ਰਾਮ ਜੀ। ਭਾਈ ਨਾਨੂ ਜੀ ਨੇ ਭਰੀਆਂ ਅੱਖਾਂ ਨਾਲ ਹੱਥ ਜੋੜੇ। ਤੁਸੀਂ ਪਿਤਾ ਜੀ ਦੇ ਧੜ ਦਾ ਕਿਸੇ ਤਰ੍ਹਾਂ ਸਸਕਾਰ ਕਰ ਦੇਣਾ ਤੇ ਸੀਸ, ਸੀਸ ਦਾ ਪ੍ਰਬੰਧ ਮੈਂ ਕਰ ਲਵਾਂਗਾ। ਕਹਿੰਦਿਆਂ ਭਾਈ ਜੈਤਾ ਮੁੜ ਆਪਣੇ ਘਰ ਚਲਾ ਗਿਆ। ਤਿਆਰੀ ਹੋ ਗਈ। ਟਾਂਡੇ ਲਾਲ ਕਿਲ੍ਹੇ ਵੱਲ ਨਿਕਲ ਪਏ। ਮਸਾਂ ਢਾਈ ਕੁ ਕੋਹ ਤੇ ਲਾਲ ਕਿਲ੍ਹਾ ਸੀ, ਸੋ ਪਹੁੰਚਦਿਆਂ ਬਹੁਤੀ ਦੇਰ ਨਾ ਲੱਗੀ। ਇੱਕ ਤਾਂ ਅੰਤਾਂ ਦੇ ਝੱਖੜ ਤੇ ਦੂਜਾ ਭਾਈ ਲੱਖੀ ਸ਼ਾਹ ਦੀ ਸਰਕਾਰੇ ਦਰਬਾਰੇ ਪਹੁੰਚ ਕਾਰਨ ਰਾਹ ਵਿੱਚ ਕੋਈ ਅੜਚਨ ਨਾ ਪਈ। ਇੱਧਰੋਂ ਗੱਡੇ ਲਾਲ ਕਿਲ੍ਹੇ ਤੋਂ ਕੋਤਵਾਲੀ ਵੱਲ ਤੁਰੇ ਤੇ ਉੱਧਰੋਂ ਭਾਈ ਜੈਤਾ ਭਾਈ ਆਗਿਆ ਰਾਮ ਜੀ ਦਾ ਸਿਰ ਚੁੱਕ ਕੇ ਦਿਲਵਾਲੀ ਤੋਂ ਚਾਂਦਨੀ ਚੌਕ ਨੂੰ ਭੱਜਿਆ। ਹਨੇਰੀ ਤਾਂ ਪਹਿਲਾਂ ਹੀ ਲੋਹੜਿਆਂ ਦੀ ਸੀ ਤੇ ਉੱਤੋਂ ਹਜ਼ਾਰਾਂ ਗੱਡਿਆਂ ਨਾਲ ਹੋਰ ਘਮਸਾਨ ਜਿਹਾ ਪੈ ਗਿਆ। ਸਾਰੇ ਟਾਂਡੇ ਕੋਤਵਾਲੀ ਕੋਲ ਖੱਬੇ ਨੂੰ ਕਰ ਦਿੱਤੇ ਗਏ। ਸਭ ਪਾਸੇ ਹਫੜਾ-ਦਫੜੀ ਮੱਚ ਗਈ। ਮੁਗਲਾਂ ਦੇ ਪਹਿਰੇ ਥਿੜਕ ਗਏ, ਚੌਂਕੀਆਂ ਉੱਖੜ ਗਈਆਂ, ਭੱਜਾ ਨੱਸੀ ਫੈਲ ਗਈ। ਮੁਗਲਾਂ ਨੂੰ ਜਾਪਿਆ ਕਿ ਬਲਦ ਹਰਫਲ ਗਏ ਹਨ ਤੇ ਆਪਣੇ ਆਪ ਨੂੰ ਬਚਾਉਣ ਲਈ ਪਹਿਰੇਦਾਰ ਖਿੰਡ ਗਏ। ਦੋ ਚਾਰ ਸਿਪਾਹੀਆਂ ਨੂੰ ਬਲਦਾਂ ਨੇ ਢੁੱਡਾਂ ਮਾਰੀਆਂ ਵੀ। ਟਾਂਡਾ ਭੂਤਰ ਗਿਆ ਹੈ, ਪਾਸੇ ਹੋ ਜਾਓ ਭਾਈ, ਪਾਸੇ ਹੋ ਜਾਓ, ਵਹਿੜਕੇ ਕਾਬੂ ਤੋਂ ਬਾਹਰ ਹੋ ਗਏ ਨੇ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ। ਉੱਧਰੋਂ ਰੂੰ ਨਾਲ ਭਰੇ ਗੱਡੇ ਕੋਤਵਾਲੀ ਕੋਲ ਆ ਕੇ ਹੌਲੀ ਕਰ ਲਏ ਗਏ। ਸੱਚੇ ਪਾਤਸ਼ਾਹ ਜੀਆਂ ਦੀ ਦੇਹ ਛਾਤੀ ਨਾਲ ਉਠਾਈ ਗਈ। ਭਾਈ ਨਿਗਾਹਿਆ ਜੀ, ਭਾਈ ਊਦਾ ਜੀ, ਭਾਈ ਨਾਨੂ ਜੀ ਨੇ ਇਹ ਕਾਰਜ ਕੁਝ ਪਲਾਂ ਵਿੱਚ ਹੀ ਕਰ ਦਿੱਤਾ ਤੇ ਗੱਡੇ ਭਜਾ ਲਏ ਗਏ। Bhai Jaita ji ਨੇ ਆਪਣੇ ਪਿਤਾ ਦਾ ਸਿਰ ਉਸੇ ਥਾਂ ਧਰਿਆ ਜਿੱਥੋਂ ਸੱਚੇ ਪਾਤਸ਼ਾਹ ਜੀਆਂ ਦਾ ਚੱਕਿਆ ਸੀ ਤੇ ਉਹ ਅੱਖਾਂ ਵਿੱਚੋਂ ਨੀਰ ਵਹਾਉਂਦਿਆਂ ਗਾਉਣ ਲੱਗੇ। ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਨ ਕਉ ਪਿਛਵਾਰਲਾ। ਤੇ ਪਲਾਂ ਵਿੱਚ ਚਾਂਦਨੀ ਚੌਕ ਵਿੱਚੋਂ ਅਲੋਪ ਹੋ ਗਏ।